ਦੀ ਆ ਗਈ। ਚਲੋ ਜੀ, ਹੁਣ ਚੱਲਦੇ ਆਂ। ਹਾਂ, ਤੇ ਆਪਦੀਆਂ ਦੋ ਗੁੱਤਾਂ ਹੀ ਬਾਹਲੀਆਂ ਤਾਂ ਉਹ ਤੁਹਾਡੀ ਨੂੰ ਗੁੱਤਾਂ ਹੀ ਹਵਾ ਹੁਲਾਰੇ ਦਿੰਦੀਆਂ। ਆ ਰਿਹਾ ਸਾਡਾ Kartik ਤੇ ਰੋ ਰੋ ਕੇ ਇਹਨੇ ਕਰ ਰੱਖਿਆ ਬੁਰਾ ਹਾਲ ਵੀ ਮੈਨੂੰ ਮੋਟਰਸਾਈਕਲ ਤੇ ਲੈ ਕੇ ਜਾਓ। ਤੇ ਮੈਂ ਲੈ ਕੇ ਚੱਲਿਆ ਇਹਨੂੰ ਫਿਲਹਾਲ ਮੋਟਰਸਾਈਕਲ ਤੇ, ਕਿਉਂਕਿ ਸਾਡਾ ਬਾਹਰ ਖੜਾ ਮੋਟਰਸਾਈਕਲ ਤੇ। ਇੱਧਰ ਇੱਕ ਇੱਧਰ ਵੀ ਖੜਾ ਨਾ Kartik, ਇੱਧਰ ਵੀ ਖੜਾ ਸਾਡਾ ਗੱਡੀ, ਉਹਦਾ ਖਾਲੀ ਕਰ ਰੱਖਿਆ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਬਾਹਰ ਨੂੰ ਆਪਣੇ ਬਾਈਕ ਕੋਲੇ। ਸਾਡੇ ਜਾਵਾਂਗੇ ਅਸੀਂ ਮੋਟਰਸਾਈਕਲ ਕੋਲੇ। ਇਹ ਆ ਸਾਡਾ ਮੋਟਰਸਾਈਕਲ ਤੇ Kartik ਅਸੀਂ ਨਾਲ ਲਈ ਫਿਰਦੇ ਆਂ। ਤੇ ਆ ਸਾਡੀਆਂ ਆਤਮਾਵਾਂ ਬੈਠੀਆਂ ਦੋ, ਇੱਕ ਤਾਈ ਇੱਕ ਬੇਬੇ ਹੈ, ਹਨਾ ਬੇਬੇ? ਬੇਬੇ ਲਾਉਂਦੇ ਸੀ ਅੱਖ ਤੇ ਫੇਵੀਕਵਿਕ, ਲੱਗ ਗਿਆ ਸ਼ੀਸ਼ੇ ਤੇ। ਉਹ ਲਾਉਂਦੀ ਸ਼ੀਸ਼ੇ ਤੇ, ਲੱਗ ਗਿਆ ਅੱਖ ਤੇ।
ਅੱਖ ਤੇ।
ਹਾਂ।
ਕਮਲੀ ਬੇਬੇ ਆ।
ਸਹੀ ਗੱਲ ਹੈ।
ਕਹਿੰਦੇ ਨੀ ਕਮਲੀ ਬੇਬੇ ਆ, ਹਨਾ ਵੀ ਤੁਹਾਡੀ, ਹਨਾ ਵੀ?
ਹਨਾ ਵੀ?
ਫੌਜੀ ਓਏ।
ਓਏ।
ਸਾਹਿਬ।
ਲੈ, ਬੇਬੇ ਗੱਲਾਂ ਕਰੀ ਜਾਂਦੀ ਤੇਰੇ ਨਾਲ, ਵੇਖ ਲੈ।
ਆ ਫੌਜੀ ਸਾਹਿਬ, ਆ ਜਾ, ਆ ਜਾ।
ਹੁਣ ਤਾਂ ਤੇਰੇ ਕੋਲ ਖਾਂਸੀ ਨਹੀਂ ਹੁਣ ਨਹੀਂ ਹੁੰਦਾ ਇਹ। ਉਧਰ ਉਹ ਬੈਠੇ ਦੋ ਤਿੰਨ ਮੁੰਡੇ। ਓ ਹੋ ਹੋ ਹੋ, ਸਾਡੇ ਫੌਜਾਂ ਨੂੰ ਖੰਘ ਆ ਗਈ। ਤੇ ਉਧਰ ਗਰਦਾ ਹੀ ਗਰਦਾ ਉੱਠਿਆ ਵਾ। ਤੇ ਸਾਡਾ ਬਾਈਕ, ਅਸੀਂ ਚੱਲਦੇ ਆ ਮੋਟਰਸਾਈਕਲ ਤੇ ਬਹਿ ਕੇ। Kartik ਸਾਡੇ ਮੋਟਰਸਾਈਕਲ ਤੋਂ ਨਹੀਂ ਤੇ ਉਤਰਿਆ ਗਿਆ। ਦੇਖ, ਉਹ ਵੇਖ, ਦੇਖਿਆ ਤਾਂ ਸਾਡਾ Kartik ਵੀ। ਲੈ, ਲੈ, ਉਹ
ਸੱਚੀ ਕਹਿੰਦੀ ਅੱਜ ਨਾ ਮੈंने ਗੁੱਸਾ ਚੜਾ ਰੱਖਿਆ ਹੈਗਾ, ਵੇਖੀ।
ਪਾਗਲ ਹੋ ਗਈ ਇਹ। ਨਾ, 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 ਜਾਂਦੇ ਅਸੀਂ ਹੁਣ।
ਕਿੱਥੇ?
ਅਸੀਂ ਜਾਂਦੇ ਹਾਂ।
ਕਿੱਥੇ?
ਅਸੀਂ ਕੰਮ ਜਾਂਦੇ ਹਾਂ। ਹਾਂ। ਚਲੋ ਜੀ। ਆ ਓ ਲਓ ਤੇ ਅਸੀਂ ਜਾ ਰਹੇ ਉਧਰ ਘਰੇ ਹੁਣ। ਆਹ ਵਾਟਰ ਵਾਸ ਆ ਸਾਡੇ ਪਿੰਡ ਦਾ ਤੇ ਆਹ ਸਾਡੇ ਘਰਾਂ ਦਾ ਕਾਸ਼ੀ ਹੈ, ਜਿਹਨੂੰ ਰਿਸ਼ੀ ਵੀ ਕਹਿ ਦਿੰਦੇ ਆ। ਤੇ ਅੱਗੋਂ ਆਈ ਜਾਂਦਾ ਟਰੈਕਟਰ।
ਬਸ ਬੰਦ ਕਰ ਲੈ।
ਕਿਉਂ, ਡਰ ਲੱਗਦਾ ਨਾ? ਵਾਟਰ ਵਾਸ ਦੀ ਟੈਂਕੀ ਵੇਖ ਕਿੱਡੀ ਚਮਕੀ ਜਾਂਦੀ ਹੈ। ਅੱਗੇ ਸਾਡਾ ਪਿੰਡ ਆ ਗਿਆ, ਗੁਰੂ ਘਰ ਸਾਹਮਣੇ। ਇੱਧਰ ਬਾਬੇ ਦੀ ਜਗ੍ਹਾ ਹੈ। ਕੋਈ ਗੱਲ ਨਹੀਂ, ਮਗਰ ਗੱਡੀ ਆਂਦੀ ਹੈ, ਕੋਈ ਦਿੱਕਤ ਨਹੀਂ ਗੀ। ਆਪਾਂ ਜਾ ਰਹੇ ਹਾਂ ਅੱਗੇ। ਸਾਡਾ ਕਾਲੂ ਅਸੀਂ ਦੇ ਘਰੇ ਆ ਗਏ। ਤੇ ਆ ਇਧਰ, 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 ਇਧਰ। ਆ ਡਰੋ, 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 ਇਹ ਤੇ ਹੋਰ ਡਰੋ। ਲੰਘ ਜਾਏ, ਕਿਹੜਾ ਖਾਂਦਾ ਤੈਨੂੰ? ਜੇ ਖਾ ਜੂ ਤਾਂ ਕੁਛ ਨਹੀਂ ਫਰਕ ਪੈਂਦਾ ਗਾ। ਹਨਾ ਵੀ ਕਿਰਪੀ? ਚਲੋ ਜੀ, ਹੁਣ ਆਪਾਂ ਵੀ ਚੱਲਦੇ ਹਾਂ। ਉਧਰੋਂ ਆਪਣੇ ਮੋਟਰਸਾਈਕਲ ਤੋਂ ਆ ਚੱਕੋ ਦਾ ਸਮਾਨ Kartik ਦਾ। ਤੇ ਇਧਰ ਪਸ਼ੂ ਖੜੇ ਹੈਗੇ, ਇਧਰ ਕੁਛ ਵੀ ਨਹੀਂਗਾ। ਆ ਪਸ਼ੂਆਂ ਦੇ ਪਾਣੀ ਵਾਲੀ ਡਿੱਗੀ ਤੇ ਆ ਕਾਲੂ ਹੈ। ਤੇ ਲਓ ਜੀ, Kartik ਇੱਥੇ ਆ ਕੇ ਗਿਆ ਰੋ, ਇਹ ਰੋਣ ਦਾ ਸ਼ੌਕੀਨ ਹੈ।
ਜੀ ਚੱਲਦੇ।
ਹਾਂ।
ਆ ਗਏ ਮੈਂ।
ਬਾਅਦ ਤਾਂ ਤੈਨੂੰ ਆ ਕੇ ਨੇ ਹਾਂ ਜਾਣ ਕੇ ਪਾਇਆ ਨਾ।
ਗੁੱਸਾ ਵੇਖ ਇਹਨੂੰ ਕਿੰਨਾ ਚੜਿਆ।
ਤੇ ਆ ਸਾਡੀ ਭੂਆ ਹੈਗੀ ਐ, ਨਾਮ ਹੈਗਾ ਇਹਦਾ ਪਰਲੋ। ਹੁਣ ਪਰਲੋ ਸਾਡੇ ਘੋਟੇ ਨੇ ਲਾਈ ਹੈ ਸਬਜ਼ੀ ਇੱਧਰ, ਹਰੀਆਂ ਮਿਰਚਾਂ, ਫੁੱਲ ਬੂਟੀਆਂ, ਧਨੀਆ, ਸਫੈਦਾ ਤੇ ਆਪਣਾ ਪਾਲਕ, ਤਿੰਨ ਚਾਰ ਚੀਜ਼ਾਂ ਵੀ ਲਾਈਆਂ। ਸਬਜ਼ੀ ਜਿਹੜੀ ਆਂਦੀ ਸੀ ਕਿਤੇ ਇੱਧਰ ਹੈਗੀ ਹੈਗੀ ਸਾਡੀ।
ਦੋ ਪੱਤੇ ਸੀ।
ਤੇ ਆ ਸਾਡੀ ਹੈਗੀ ਕਿਰਪੀ।
ਓਏ ਇੱਧਰ ਨੂੰ।
ਚਲੋ ਜੀ, ਇੱਥੇ ਭਰਿੰਡਾਂ ਹੁੰਦੀਆਂ ਸੀਗੀਆਂ, ਭਰਿੰਡ ਦਾ ਸਾਰੀਆਂ ਚੱਕਦੀਆਂ ਡਾ ਤੇ।
Kartik ਦੇ ਕੱਪੜੇ।